ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਫੌਜੀ ਨੌਜਵਾਨ ਦੀ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਫੌਜੀ ਨੌਜਵਾਨ, ਜਿਸ ਦਾ ਨਾਮ ਸੋਨੂ ਹੈ, ਉਸ ਵੱਲੋਂ ਆਪਣੇ ਘਰ ਦੇ ਨਾਲ ਲੱਗੀ ਰਾਈਸ ਮਿਲ ਵੱਲੋਂ ਕੀਤੇ ਜਾ ਰਹੇ ਪ੍ਰਦੂਸ਼ਣ ਦੇ ਖਿਲਾਫ ਸਰਕਾਰ ਤੇ ਪ੍ਰਸ਼ਾਸਨ ਤੱਕ ਗੁਹਾਰ ਲਗਾਤਾਰ ਲਗਾਈ ਜਾ ਰਹੀ ਸੀ, ਪਰ ਪ੍ਰਸ਼ਾਸਨ ਨੇ ਕੋਈ ਵੀ ਗੱਲ ਨਹੀਂ ਸੁਣੀ, ਜਿਸ ਕਰਕੇ ਅੱਜ ਮਜਬੂਰਨ ਪਰਿਵਾਰ ਨੂੰ ਐਸਡੀਐਮ ਦਫ਼ਤਰ ਬੁਢਲਾਡਾ ਦੇ ਬਾਹਰ ਭੁੱਖ ਹੜਤਾਲ ਸ਼ੁਰੂ ਕਰਨੀ ਪੈ ਗਈ, ਜਿਸ ਦੇ ਹੱਕ ਦੇ ਵਿੱਚ ਕਈ ਸਾਬਕਾ ਸੈਨਿਕ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਪਹੁੰਚ ਗਈਆਂ। ਫੌਜੀ ਨੌਜਵਾਨ ਦਾ ਕਹਿਣਾ ਸੀ ਕਿ ਅਸੀਂ ਸਰਹੱਦਾਂ ਉੱਪਰ ਬੈਠ ਕੇ ਦੇਸ਼ ਦੀ ਰਾਖੀ ਕਰ ਰਹੇ ਹਾਂ, ਪਰ ਪ੍ਰਸ਼ਾਸਨ ਵੱਲੋਂ ਇੱਥੇ ਸਾਡੇ ਨਾਲ ਸਹੀ ਸਲੂਕ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਅੱਜ ਸਾਨੂੰ ਮਜਬੂਰਨ ਹੜਤਾਲ ਤੇ ਬੈਠਣਾ ਪੈ ਰਿਹਾ ਹੈ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਤੇ ਉਹ ਰਾਈਸ ਮਿਲ ਬੰਦ ਨਹੀਂ ਹੁੰਦੀ, ਉਦੋਂ ਤੱਕ ਅਸੀਂ ਸੰਘਰਸ਼ ਕਰਦੇ ਰਵਾਂਗੇ। ਆਓ ਦੇਖਦੇ ਹਾਂ ਬਿੱਟੂ ਬੁਢਲਾਡਾ ਦੀ ਪੂਰੀ ਰਿਪੋਰਟ, KRT News Network.
ਛੱਡ ਦੋ, ਛੱਡ ਦੋ।
ਇਧਰ ਸਾਹਮਣੇ ਦੇਖੀ ਸੋਨੂੰ।
ਬਾਈ ਜੀ, ਕੀ ਨਾਮ ਹੈ?
ਬਾਈ ਜੀ, ਮੈਂ ਸੋਨੂ ਸਿੰਘ ਹਾਂ।
ਸੋਨੂੰ, ਇੱਧਰ ਸਾਹਮਣੇ ਦੇਖ।
ਅੱਜ ਐਸਡੀਐਮ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ, ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਪ੍ਰਸ਼ਾਸਨ ਜੋ ਕਿਸੇ ਪ੍ਰਸ਼ਾਸਨ ਦੀ ਕੋਈ ਨਲਾਇਕੀ ਹੈ ਇਹ ਜਿਹੇ ਜੋ ਸਾਨੂੰ ਇਸ ਜਗ੍ਹਾ ਤੇ ਆਉਣਾ ਪੈ ਰਿਹਾ ਨਹੀਂ।
ਹੂੰ ਹੂੰ
ਇੱਕ ਮਿੰਟ ਬਾਅਦ ਚ ਕਰ
ਇੱਕ ਫੌਜ ਦਾ ਜਵਾਨ ਹੈ,
ਕੋਈ ਨਹੀਂ, ਕਰ ਲਓ, ਕਰ ਲਓ, ਬੋਲੋ।
ਫੌਜ ਦੇ ਜਵਾਨ ਨੂੰ ਇੱਕ ਮਤਲਬ ਕਿ ਬਾਰਡਰ ਤੇ ਹੋਣਾ ਚਾਹੀਦਾ ਹੈ ਜਾਂ ਆਪਣੀ ਫੈਮਿਲੀ ਕੋਲ ਹੋਣਾ ਚਾਹੀਦਾ ਇਸ ਟਾਈਮ, ਕਿਉਂਕਿ ਸਾਡੀ ਛੁੱਟੀ ਬਹੁਤ ਘੱਟ ਹੁੰਦੀ ਹੈ।
ਲੈ।
ਇਹ ਸਾਰੇ ਲੋਕ ਸਮਝਦੇ ਹੋਣੇ, ਆਪਣੇ ਆਮ ਜਨਤਾ ਸਮਝਦੇ ਹੋਣੀ, ਇੱਕ ਫੌਜ ਦੇ ਜਵਾਨ ਦੀ ਛੁੱਟੀ ਇੰਨੀ ਘੱਟ ਹੁੰਦੀ ਹੈ ਕਿ ਉਹਨੂੰ ਕਚਹਿਰੀਆਂ ਦੇ ਚੱਕਰ ਨਹੀਂ ਮਾਰਨੇ ਚਾਹੀਦੇ। ਕਿ ਅੱਜ ਸਾਨੂੰ ਭੁੱਖ ਹੜਤਾਲਾਂ ਤੇ ਬੈਠਣਾ ਪੈ ਰਿਹਾ ਸਾਡੀ ਫੈਮਿਲੀ ਨੂੰ ਲੈ ਕੇ। ਇੱਕ ਮਹੀਨਾ ਸਾਡਾ ਇਹੀ, ਸਾਡੀ ਫੈਮਿਲੀ ਨਾਲ ਇਹੀ ਟਾਈਮ ਹੁੰਦਾ ਸਾਡਾ ਸਪੈਂਡ ਕਰਨ ਦਾ। ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਸਾਨੂੰ ਇਸ ਜਗ੍ਹਾ ਤੇ ਆਉਣਾ ਪਿਆ। ਤੇ ਇਹ ਮੈਂ ਪੂਰਾ ਮੁੱਦਾ ਸਮਝਾ ਦਿੰਦਾ ਕੀ ਹੈ ਇਹ ਮੁੱਦਾ। ਨੜਿੰਨਵੇਂ ਵਿੱਚ ਇੱਥੇ ਇੱਕ ਸੈਲਰ ਸੀ ਬੁਢਲਾਡੇ ਵਿੱਚ ਹੀ, ਕਿ ਨੜਿੰਨਵੇਂ ਵਿੱਚ ਆਪ ਤੁਸੀਂ ਦੇਖ ਲਓ, ਉਸ ਤੋਂ ਬਾਅਦ ਕਿੰਨੀ ਹਮਾਰੀ ਆਪਣੀ ਜਨਸੰਖਿਆ ਵਧੀ ਹੈ। ਤੇ ਨੜਿੰਨਵੇਂ ਦਾ ਜੋ ਚੀਜ਼ ਹੈ, ਉਹਨੂੰ ਦੇਖਣ ਤੋਂ ਬਿਨਾਂ ਆਪਾਂ ਕਿਸੇ ਨੂੰ ਕੋਈ ਮਤਲਬ ਕਿ ਪਾਸ ਕਰ ਰਹੇ ਹਾਂ ਅੱਗੇ। ਕੋਈ ਵੀ ਡਿਪਾਰਟਮੈਂਟ ਹੈ, ਨੜਿੰਨਵੇਂ ਚੀਜ਼ ਨੂੰ ਦੇਖੇ ਬਿਨਾਂ ਪਾਸ ਕਰ ਰਿਹਾ। ਇਹ ਨੜਿੰਨਵੇਂ ਵਿੱਚ ਸੈਲਰ ਲੱਗਿਆ ਸੀ, ਸੁਰਜਨ ਭਾਨ ਦਾ ਸੈਲਰ ਸੀ। ਉਹ ਬੰਦੇ ਤੋਂ ਨਹੀਂ ਚੱਲਿਆ, ਬੰਦ ਹੋ ਗਿਆ ਸੈਲਰ। ਉਹ ਬੰਦੇ ਨੇ ਮਸ਼ੀਨਾਂ ਪੱਟਤੀਆਂ, ਇਹਦੇ ਵਿੱਚੋਂ ਬਿਜਲੀ ਕਨੈਕਸ਼ਨ ਕੱਟਿਆ ਗਿਆ, ਜੋ ਬਿਜਲੀ ਕਨੈਕਸ਼ਨ ਸੀ ਪ- ਕੱਟਿਆ ਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਕਿਸੇ ਅਦਰ ਬੰਦੇ ਨੂੰ ਉਹਨੇ ਸੇਲ ਕਰ ਦਿੱਤਾ।
ਉਹ ਜਗ੍ਹਾ ਦੋ ਹਜ਼ਾਰ ਚੌਦਾਂ ਦੇ ਵਿੱਚ ਸੇਲ ਕਰ ਦਿੱਤਾ। ਸੇਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਸ ਦੀ ਜ- ਰਜਿਸਟਰੀ ਹੈ ਜੋ ਪਲੇਨ ਤੌਰ ਤੇ, ਜਿੱਦਾਂ ਆਪਾਂ ਪਲਾਟ ਤੌਰ ਤੇ ਰਜਿਸਟਰੀ ਕਰਾਉਂਦੇ ਆ, ਨਹਿਰੀ ਜ਼ਮੀਨ ਦੇ ਤੌਰ ਤੇ ਉਹ ਰਜਿਸਟਰੀ ਕਰਵਾਈ ਗਈ ਕਿ ਡਾਕੂਮੈਂਟ 'ਚ ਉਹ ਪਲੇਨ ਹੋ ਗਿਆ। ਬਾਈ, ਮੈਂ ਪਲੇਨ ਦੇ ਤੌਰ ਤੇ ਰਜਿਸਟਰੀ ਕਰਾ ਰਿਹਾ ਕਿਉਂਕਿ ਟੈਕਸ ਵਗੈਰਾ ਹੁੰਦਾ ਨਾ, ਜੇ ਆਪਾਂ ਉਸੇ ਤਰੀਕੇ ਨਾਲ ਰਜਿਸਟਰੀ ਕਰਾਉਣਾ ਟੈਕਸ ਜ਼ਿਆਦਾ ਲੱਗਦਾ ਹੈ। ਕਿਤੇ ਨਾ ਕਿਤੇ ਟੈਕਸ ਦੀ ਵੀ ਇਹ ਚੋਰੀ ਹੋ ਰਹੀ ਹੈ, ਚਾਰ ਸੌ ਵੀਹ ਹੋ ਰਹੀ ਹੈ। ਤੇ ਅਸੀਂ ਉਸੇ ਜਗ੍ਹਾ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਨਾਲ ਪਲਾਟ ਲਏ, ਕਿਉਂਕਿ ਸਾਨੂੰ ਅਸੀਂ ਦੋ ਮੁਲਾਜ਼ਮ ਆ, ਸਰਕਾਰੀ ਨੌਕਰੀ ਕਰਦੇ ਆ, ਐਡਾ ਦਿਮਾਗ ਸਾਡਾ ਵੀ ਹੈ ਕਿ ਅਸੀਂ ਕਿਸੇ ਸੈਲਰ ਦੇ ਲਾਗੇ ਪਲਾਟ ਲੈ ਕੇ ਮਕਾਨ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਪੂਰੇ ਫੈਮਿਲੀ ਰਹਿਣਾ, ਸਾਡੇ ਬੱਚਿਆਂ ਨੇ ਰਹਿਣਾ, ਸਾਡੇ ਬੱਚਿਆਂ ਦਾ ਭਵਿੱਖ ਹੈ। ਇੱਕ ਫੌਜੀ ਬੰਦਾ ਆਪਣੀ ਫੈਮਿਲੀ ਲਈ ਨੌਕਰੀ ਕਰਦਾ ਹੈ ਕਿ ਜਾਂ ਦੇਸ਼ ਲਈ ਨੌਕਰੀ ਕਰਦਾ ਹੈ? ਫੈਮਿਲੀ ਤੇ ਦੇਸ਼ ਦੋਨੇ ਫੌਜੀ ਬੰਦੇ ਨੂੰ ਜ਼ਰੂਰੀ ਹੁੰਦੀਆਂ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਅਸੀਂ ਬਰਬਾਦ ਨਹੀਂ ਕਰ ਸਕਦੇ। ਅਸੀਂ ਉਹ ਨਾਲ ਹੀ ਉਹਦੇ ਪਲਾਟ ਲਿਆ ਚੌਦਾਂ ਵਿੱਚ, ਅਸੀਂ ਸਤਾਰਾਂ ਦੇ ਵਿੱਚ ਉੱਥੇ ਮਕਾਨ ਬਣਾ ਲਿਆ, ਉੱਥੇ ਰਹਿਣ ਬਸੇਰਾ ਕਰ ਲਿਆ ਆਪਣਾ।
ਹੂੰ।
ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਸਾਡੀ ਫੈਮਿਲੀ ਬਹੁਤ ਖੁਸ਼ੀ-ਖੁਸ਼ੀ ਰਹਿ ਰਹੀ ਸੀ ਉਸ ਜਗ੍ਹਾ ਤੇ, ਕਿਉਂਕਿ ਸਾਨੂੰ ਉੱਥੇ ਕੋਈ ਵੀ ਪ੍ਰੋਬਲਮ ਨਹੀਂ ਆਈ, ਪੂਰਾ ਸ਼ਾਂਤ ਮਾਹੌਲ ਸੀ। ਤੇ ਬਾਈ ਵਿੱਚ ਇਹ ਬੰਦੇ ਨੇ, ਜਿਹੜੇ ਬੰਦੇ ਨੇ ਉਹ ਲਿਆ ਸੀ ਪਲਾਟ ਨਾਲ ਲੱਗਮਾ, ਖਾਲੀ ਬਿਲਡਿੰਗ ਲਈ ਸੀ। ਬਾਈ ਵਿੱਚ ਉਹ ਬੰਦੇ ਨੇ ਨੜਿੰਨਵੇਂ ਵਾਲੇ ਡਾਕੂਮੈਂਟ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਉਹਨੂੰ ਰੀਨਿਊ ਕਰਵਾਇਆ ਗਿਆ। ਅਸੀਂ ਉਹਦੇ ਡਾਕੂਮੈਂਟ ਕਢਵਾਏ, ਨੜਿੰਨਵੇਂ ਵਾਲੇ ਡਾਕੂਮੈਂਟ, ਔਰ ਪ੍ਰਦੂਸ਼ਣ ਬੋਰਡ ਨੇ ਬਿਨਾਂ ਸਰਵੇ ਕੀਤੇ ਕਿ ਉਸ ਨੂੰ ਜ਼ਮੀਨੀ ਤੌਰ ਤੇ ਨਹੀਂ ਦੇਖਿਆ ਕਿ ਨੜਿੰਨਵੇਂ ਵਿੱਚ ਤਾਂ ਪਬਲਿਕ ਬਹੁਤ ਘੱਟ ਸੀ, ਨੜਿੰਨਵੇਂ ਤੋਂ ਆਪਾਂ ਕਿੱਦਾਂ ਕੰਪੇਅਰ ਕਰ ਸਕਦੇ ਹਾਂ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਰੀਨਿਊ ਕਰਵਾ ਰਹੇ ਹਾਂ। ਤੇ ਉਹਨੇ ਦੇਖਣ ਤੋਂ ਬਿਨਾਂ ਹੀ ਉਸ ਨੂੰ ਰੀਨਿਊ ਕਰ ਦਿੱਤਾ। ਪਤਾ ਨਹੀਂ ਪੈਸੇ ਦੇ ਜ਼ੋਰ ਤੇ ਰੀਨਿਊ ਕੀਤਾ, ਕਿਸ ਮੁੱਦੇ ਤੇ ਰੀਨਿਊ ਕੀਤਾ, ਸਾਨੂੰ ਇਸ ਗੱਲ ਦਾ ਨਹੀਂ ਖੁਲਾਸਾ। ਤੇ ਬਾਈ ਚਲਾਇਆ, ਤੇਈ ਵਿੱਚ ਇਹਨੇ ਮਸ਼ੀਨਾਂ ਲਿਆਂਦੀਆਂ ਪੂਰੀਆਂ। ਮਸ਼ੀਨਾਂ ਲਿਆਉਣ ਤੋਂ ਬਾਅਦ ਇਹ ਬੰਦੇ ਨੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਨੂੰ ਬੰਦੇ ਨੂੰ ਬੋਲਿਆ ਕਿ ਬਾਈ, ਸਾਡਾ ਮਕਾਨ ਹੈ, ਸਾਡਾ ਸਾਰਾ ਕੁਝ ਬਰਬਾਦ ਹੋ ਜਾਣਾ ਇਹਦੇ ਨਾਲ ਜੇ ਤੂੰ ਇਹ ਚੀਜ਼ ਕਰ ਰਿਹਾ, ਕਿ ਅਸੀਂ ਰਹਿਣਾ ਇੱਥੇ। ਤੇ ਇਹ ਜੋ ਮਕਾਨ ਮਾਲਕ ਹੈ ਇਹਦਾ, ਸੈਲਰ ਮਾਲਕ ਜਿਹੜਾ ਹੁਣ ਇਸ ਟਾਈਮ ਸੈਲਰ ਲਾਇਆ ਇਹਨੇ, ਉਹ ਸਾਡੇ ਘਰ ਆਉਂਦਾ, ਸਾਡੇ ਘਰ ਆ ਕੇ ਕਹਿੰਦਾ ਕਿ ਮੈਂ ਤਾਂ ਵਾਹਿਗੁਰੂ ਦਾ ਪਾਠ ਕਰਕੇ ਆਇਆ।
ਹੂੰ।
ਇੱਕ ਗੁਰਸਿੱਖ ਬੰਦਾ ਹੈ। ਇੱਕ ਫੌਜੀ ਬੰਦੇ ਤੇ ਪੱਗ ਬੰਨਣ ਦਾ ਇੱਕ ਇੰਨਾ ਕੁ ਪ੍ਰਭਾਵ ਹੁੰਦਾ ਸਾਡੇ ਜੋ ਫੌਜ ਫੌਜ 'ਚ ਕਿ ਤੁਹਾਨੂੰ ਪੱਗ ਬੰਦੇ ਵਾਲਾ ਦਿਖ ਜੇ ਨਾ ਕਿ ਪੱਗ ਬੰਨੀ ਆ ਉਹ ਬੰਦੇ ਨੇ, ਕਿ ਗੁਰਸਿੱਖ ਬੰਦਾ ਹੈ, ਆਪਣੇ ਆਪ ਵਿਸ਼ਵਾਸ ਦੀ ਲਹਿਰ ਹੋ ਜਾਂਦੀ ਹੈ ਇੱਕ ਕਿ ਗੁਰਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪ- ਪਾਠ ਪੜ੍ਹ ਕੇ ਆਇਆ, ਮੈਂ ਤੁਹਾਡੇ ਨਾਲ ਗੱਲ। ਜੇ ਤੁਹਾਨੂੰ ਕੋਈ ਲਗਾਤਾਰ ਬਾਰ-ਬਾਰ ਕਾਲ ਕਰ ਰਿਹਾ, ਜ਼ਰੂਰ ਬਲੌਕ ਕਰੋ, ਪਰ ਜੇ ਕੋਈ ਸੈਨਿਕ ਆਪਣੀ ਤਕਲੀਫ ਦੱਸ ਰਿਹਾ, ਪਲੀਜ਼ ਉਹਦਾ ਨੰਬਰ ਬਲੌਕ ਨਾ ਕਰੋ। ਅਸੀਂ ਸਰਹੱਦਾਂ ਤੇ ਬੈਠੇ ਹੁੰਨੇ ਆ, ਸਾਡੇ ਕੋਲੇ ਇੱਕ ਹੀ ਜਰੀਆ ਹੈ ਫੋਨ, ਕਿ ਫੋਨ ਜਰੀਏ ਸਾਡੀ ਸਾਡੀ ਅਸੀਂ ਤੁਹਾਨੂੰ ਤਕਲੀਫ ਦੱਸ ਸਕਦੇ ਹਾਂ। ਜੇ ਤੁਸੀਂ ਉਹ ਨੰਬਰ ਬਲੌਕ ਕਰ ਦੋਗੇ ਤੇ ਉਹ ਅਸੀਂ ਪ੍ਰੋਬਲਮ ਕਿੱਦਾਂ ਦੱਸਣੀ ਹੈ?
ਅੱਜ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਪਾਸੇ ਸਰਹੱਦਾਂ ਦੀ ਰਾਖੀ ਕਰਦੇ ਸੀ, ਆਪਦੇ ਹੀ ਹੱਕਾਂ ਲਈ ਇੱਥੇ ਲੜਨਾ ਪੈ ਰਿਹਾ?
ਸਾਨੂੰ ਬਹੁਤ ਹੀ ਇਸ ਗੱਲ ਦੀ ਸ਼ਰਮਿੰਦਗੀ ਹੋ ਰਹੀ ਹੈ ਕਿ ਸਾਡੀ ਅਸੀਂ ਇਹ ਨਹੀਂ ਸੋਚ ਰਹੇ ਕਿ ਹੱਕਾਂ ਲਈ ਲੜ ਰਹੇ ਹਾਂ, ਸਾਡੀ ਵਜ੍ਹਾ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਰੇਸ਼ਾਨ ਹੋ ਰਿਹਾ, ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੋਣੀ ਵਿੱਚ ਨਾ ਵਿੱਚ ਕਿਤੇ ਨਾ ਕਿਤੇ। ਅਸੀਂ ਇੱਕ ਇੱਕ ਸੈਨਿਕ ਇੱਦਾਂ ਹੁੰਦਾ ਕਿ ਉਹ ਹਰ ਬੰਦੇ ਬਾਰੇ ਸੋਚਦਾ ਕਿ ਸਾਡੇ ਏਰੀਏ ਦਾ ਹਰ ਬੰਦਾ ਸੁਖੀ ਰਹੇ, ਖੁਸ਼ ਰਹੇ। ਜੇ ਉਹਨੂੰ ਕਿਤੇ ਆਫ ਡਿਊਟੀ ਵੀ ਰਸਤੇ 'ਚ ਵੀ ਕੁਛ ਇੱਦਾਂ ਦੀ ਚੀਜ਼ ਮਿਲਦੀ ਹੈ, ਉਹਦੀ ਵੀ ਉਹ ਬੰਦਾ ਹੈਲਪ ਕਰਦਾ ਹੈ ਇੱਕ ਸੈਨਿਕ। ਅਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਰਕਾਰ ਨੂੰ, ਕਿ ਹੀਅਰਿੰਗ ਹੁੰਦੀ ਹੈ। ਮੈਂ ਇਹ ਚੀਜ਼ ਜੋ ਚੀਜ਼ ਦੇਖੀ ਹੈ, ਨੋਟਿਸ ਕੀਤੀ ਹੈ, ਮੈਂ ਉਸੇ ਮੁੱਦੇ ਬਾਰੇ ਗੱਲ ਕਰਾਂਗਾ ਕਿ ਜਦੋਂ ਹੀਅਰਿੰਗ ਹੁੰਦੀ ਹੈ, ਉਸੇ ਲਾਈਨ ਵਿੱਚ, ਹੀਅਰਿੰਗ ਦੀ ਲਾਈਨ ਵਿੱਚ ਇੱਕ ਕਾਤਲ ਖੜ੍ਹਾ ਹੈ, ਇੱਕ ਚੋਰ ਖੜ੍ਹਾ ਹੈ, ਇੱਕ ਡਾਕੂ ਖੜ੍ਹਾ ਹੈ, ਉਸੇ ਲਾਈਨ ਵਿੱਚ ਇੱਕ ਫੌਜ ਦਾ ਜਵਾਨ ਖੜ੍ਹਾ ਹੈ, ਆਪਣੇ ਘਰ ਦੇ ਹੱਕਾਂ ਲਈ ਲੜਨ ਵਾਲਾ। ਜੋ ਤੀਸਰਾ ਪਰਸਨ ਦੇਖਣੇ ਵਾਲਾ, ਉਹਨੂੰ ਨਹੀਂ ਪਤਾ ਇਹਦੀ ਕੀ ਪ੍ਰੋਬਲਮ ਹੈ। ਉਹਦੀ ਨਜ਼ਰ 'ਚ ਸਾਡਾ ਜੋ ਸਾਡੀ ਜੋ ਆਪਣੇ ਉੱਚਾ ਪੱਧੀ ਹੈ ਦੁਨੀਆ ਦੇ ਵਿੱਚ, ਉਹ ਡਾਊਨ ਹੁੰਦੀ ਹੈ।
ਕਿਰਦਾਰ ਹੈ।
ਕਿਤੇ ਨਾ ਕਿਤੇ ਦੁਨੀਆ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਭਾਈ ਇਹਨੇ ਕੀ ਕਾਂਡ ਕੀਤਾ, ਕੀ ਕਰ ਦਿੱਤਾ। ਕਿ ਇਹ ਮੈਂ ਇਹ ਕਹਿਣਾ ਚਾਹੁੰਦਾ, ਜੋ ਸਿਵਲ ਮੁੱਦੇ ਹੈ, ਜਿੱਦਾਂ ਘਰ ਦਾ ਮੁੱਦਾ, ਉਹਨਾਂ ਦਾ ਅਲੱਗ ਕੁਛ ਬਣਾਇਆ ਜਾਵੇ। ਜੋ ਇਹ ਕ੍ਰਿਮੀਨਲ ਮੁੱਦੇ ਹੈ, ਇਹਨਾਂ ਦਾ ਕੋਈ ਲਾਈਨ ਵਗੈਰਾ ਅਲੱਗ ਕੀਤੀ ਜਾਵੇ। ਤੇ ਮੈਂ ਬੇਨਤੀ ਕਰਦਾ ਬਾਰ-ਬਾਰ ਸਭ ਨੂੰ ਕਿ ਸਾਡੀ ਹੈਲਪ ਕਰੋ। ਜੇ ਇਹ ਮੁੱਦਾ ਨਾ ਸਾਡੀ ਹੈਲਪ ਹੋਈ ਤਾਂ ਅਸੀਂ ਇਹ ਸੰਘਰਸ਼ ਸਾਡਾ ਕੰਟੀਨਿਊ ਜਾਰੀ ਰਹੂਗਾ ਤੇ ਸਾਡੀਆਂ ਜਥੇਬੰਦੀਆਂ, ਸੈਨਿਕ ਸਭ ਜਥੇਬੰਦੀਆਂ ਸਾਡੇ ਨਾਲ ਨੇ। ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ।
ਅਗਲਾ ਕੀ ਤੁਹਾਡਾ ਰਹਿ ਅਗਲਾ ਕੀ ਰਹੂਗਾ? ਮਤਲਬ ਉਹਨਾਂ ਨਾਲ ਗੱਲ ਹੋਈ ਹੈ ਐਸਡੀਐਮ ਨਾਲ ਜਾਂ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ?
ਹਜੇ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਹਾਂ, ਗੱਲਬਾਤ ਹੁੰਦੀ ਹੈ।
ਇਹ ਕਹਿੰਦੇ ਅੱਜ ਡੀਸੀ ਸਾਹਿਬ ਵੱਲੋਂ ਕਾਲ ਆਈ ਹੈ ਤੁਹਾਨੂੰ ਵੀ ਡੀਸੀ ਸਾਹਿਬ ਨੇ ਬੁਲਾਇਆ ਸੀ।
ਹਾਂ, ਡੀਸੀ ਸਾਹਿਬ ਦੀ ਕਾਲ ਆਈ ਸੀ ਸਾਨੂੰ ਕਿ ਗਿਆਰਾਂ ਵਜੇ ਮਿਲਣਾ। ਅਸੀਂ ਐਕਚੁਅਲੀ ਦਸ ਵਜੇ ਦਾ ਟਾਈਮ ਰੱਖ ਚੁੱਕੇ ਸੀ ਤੇ ਜੋ ਮੇਰੇ ਪੰਜਾਬ ਦੇ ਵਾਸੀ ਹੈ, ਜਿੰਨੇ ਮੇਰੀਆਂ ਸੰਸਥਾਵਾਂ ਨੇ, ਜਿੰਨੇ ਮੇਰੇ ਨਾਲ ਜੁੜਨ ਵਾਲੇ ਲੋਕ ਨੇ, ਮੈਂ ਉਹਨਾਂ ਦਾ ਦਿਲ ਦੁਖੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਉੱਥੇ ਨਾ ਪੁੱਜਾਂ, ਮੈਂ ਡੀਸੀ ਸਾਹਿਬ ਕੋਲ ਚਲਾ ਜਾਵਾਂ। ਇਸ ਲਈ ਮੈਂ ਇਹ ਫੈਸਲਾ, ਮੈਂ ਸੌਰੀ ਮੰਗਦਾ ਡਿਪਾਰਟਮੈਂਟ ਤੋਂ ਕਿ ਮੈਂ ਨਹੀਂ ਜਾ ਪਾਇਆ। ਹਾਂ, ਜਿੱਦਾਂ ਮੈਨੂੰ ਮੇਰੇ ਜਥੇਬੰਦੀਆਂ, ਜਿੱਦਾਂ ਮੇਰੇ ਨਾਲ ਖੜਨ ਵਾਲੇ ਮੇਰੇ ਸੱਜਣ ਨੇ, ਉੱਦਾਂ ਕਹਿਣਗੇ ਮੈਂ ਕਰਾਂਗਾ ਤੇ ਮੈਂ ਸੱਚ ਸੱਚ ਔਰ ਹੱਕ ਦੀ ਲੜਾਈ ਲੜਦਾ ਰਹਾਂਗਾ।
ਫੌਜੀ ਮੁਲਾਜ਼ਮ ਨੇ ਜਿਹੜੇ ਉਹ ਅ, ਆਪਣੇ ਬਾਹਰ ਭੁੱਖ ਹੜਤਾਲ ਤੇ ਬੈਠੇ ਨੇ, ਸਰ ਕੀ ਮਾਮਲਾ ਹੈਗਾ ਉਹਨਾਂ ਦਾ ਪੂਰਾ ਜੀ?
ਇਹਨਾਂ ਨੇ ਪਿਛਲੇ ਸਾਲ ਇੱਕ ਐਸਡੀਐਮ ਕੋਰਟ ਦੇ ਵਿੱਚ ਹੀ ਇੱਕ ਕੇਸ ਫਾਈਲ ਕੀਤਾ ਸੀਗਾ ਇੱਕ ਸ਼ੈਲਰ ਦੇ ਅਗੇਂਸਟ, ਤੇ ਉਸ ਕੇਸ ਦੀ ਸੁਣਵਾਈ ਕੀਤੀ ਗਈ ਸੀਗੀ। ਜਿਹੜੇ ਦੋ ਮਹਿਕਮੇ ਇਨਵੋਲਵ ਸੀਗੇ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈ, ਉਹਨਾਂ ਦੀ ਰਿਪੋਰਟਾਂ ਵਗੈਰਾ ਲੈ ਕੇ ਸਾਰੀਆਂ ਉਸ ਦੇ ਆਧਾਰ ਤੇ ਇਸ ਕੇਸ ਦਾ ਫੈਸਲਾ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਕਰ ਦਿੱਤਾ ਗਿਆ ਸੀ।
ਸੋ ਬੇਸਿਕਲੀ ਇੱਕ ਅਦਾਲਤੀ ਮੈਟਰ ਸੀਗਾ ਜਿਸ ਦਾ ਫੈਸਲਾ ਕਰ ਦਿੱਤਾ ਗਿਆ ਸੀਗਾ।
ਅ, ਕੀ ਫੈਸਲਾ ਹੋਇਆ ਸੀ ਸਰ ਇਹਦਾ ਜੀ?
ਇਹਨਾਂ ਨੇ ਕਿਹਾ ਸੀਗਾ ਕਿ ਉਹ ਜਿਹੜੀ ਹੈਗੀ ਹੈ ਕੁਝ ਪੋਲਿਊਸ਼ਨ ਕ੍ਰੀਏਟ ਕਰ ਰਿਹਾ ਸ਼ੈਲਰ ਦੇ, ਸੋ ਤਾਂ ਹੀ ਉਹ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਇਨਵੋਲਵ ਕੀਤਾ ਗਿਆ ਸੀਗਾ ਤੇ ਫੂਡ ਐਂਡ ਸਪਲਾਈ ਨੂੰ ਇਨਵੋਲਵ ਕੀਤਾ ਗਿਆ ਸੀਗਾ, ਦੋ ਮਹਿਕਮਿਆਂ ਨੂੰ। ਉਹਨਾਂ ਦੀ ਰਿਪੋਰਟ ਦੇ ਬੇਸ ਤੇ ਜਾਂ ਕੁਝ ਤੱਥ ਨਹੀਂ ਆਏ ਸੀਗੇ, ਉਹਨਾਂ ਨੇ ਰਿਪੋਰਟ ਭੇਜੀ ਸੀਗੀ ਕਿ ਇਸ ਤਰ੍ਹਾਂ ਦੀ ਕੋਈ ਇਸ਼ੂ ਸਾਹਮਣੇ ਨਹੀਂ ਆਇਆ ਹੈਗਾ। ਸੋ ਉਹਨਾਂ ਦੀ ਰਿਪੋਰਟ ਦੇ ਬੇਸ ਤੇ ਉਹ ਫਾਈਲ ਕਰ ਦਿੱਤਾ ਗਿਆ ਸੀਗਾ।
ਸਰ, ਤੁਹਾਡੇ ਵੱਲੋਂ ਇਹਨਾਂ ਦੇ ਨੰਬਰ ਬਲੌਕ ਕੀਤੇ ਗਏ ਨੇ ਜੀ ਕਾਫੀ ਵਾਰ। ਇਹਨਾਂ ਨੇ ਵੀਡੀਓ ਵੀਡੀਓ ਦੇ ਵਿੱਚ ਵੀ ਤੁਹਾਡਾ ਨੰਬਰ ਡਾਇਲ ਕੀਤਾ ਹੋਇਆ, ਤਾਂ ਨੰਬਰ ਇਹਨਾਂ ਦੇ ਬਲੌਕ ਨੇ ਦੋਨੋਂ ਭਰਾਵਾਂ ਦੇ।
ਨਹੀਂ, ਮੇਰੇ ਨਾਲ ਇਹਨਾਂ ਦੀ ਪਰਸੋਂ ਹੀ ਗੱਲ ਹੋਈ ਹੈ। ਇਨਫੈਕਟ ਮੇਰੇ ਕੋਲ ਇਹਨਾਂ ਦਾ ਨੰਬਰ ਵੀ ਨਹੀਂ ਹੈ, ਐਕਚੁਅਲੀ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ।
ਜੀ।
ਨਾਲੇ ਵੈਸੇ ਵੀ ਜਦੋਂ ਕੋਰਟ ਕੇਸ ਚੱਲਦਾ ਹੁੰਦਾ ਹੈਗਾ ਤੇ ਅਸੀਂ ਅਦਾਲਤੀ ਕੰਮ ਹੈਗਾ, ਉਹਦੇ ਵਿੱਚ ਫੋਨ 'ਤੇ ਇਸ ਤਰ੍ਹਾਂ ਦੀ ਕੋਈ ਇਸ਼ੂਜ਼, ਮਤਲਬ ਅਸੀਂ ਤਾਂ ਰਿਪੋਰਟ ਆਉਣੀ ਹੈ, ਜੋ ਅਦਾਲਤ ਦੇ ਸਾਹਮਣੇ ਸਬੂਤ ਆਉਣੇ, ਉਸ ਦੇ ਬੇਸ 'ਤੇ ਫੈਸਲੇ ਹੁੰਦੇ ਨੇ। ਪਰ ਇਹਨਾਂ ਦੀ ਗੱਲ ਮੇਰੇ ਨਾਲ ਪਰਸੋਂ ਵੀ ਹੋਈ ਹੈ।
ਅ, ਸਰ, ਅੱਜ ਬਾਹਰ ਬੈਠੇ ਹੋਏ ਨੇ ਜੀ, ਕੀ ਸੋਲਿਊਸ਼ਨ ਹੈਗਾ ਜੀ ਹੁਣ ਇਹਨਾਂ ਦਾ? ਕੋਈ ਗੱਲਬਾਤ ਹੋਈ ਜੀ ਹੁਣ?
ਇਹਨਾਂ ਨੂੰ ਡੀ ਸਾਹਿਬ ਨੇ ਇਨਵਾਈਟ ਕੀਤਾ ਸੀਗਾ ਅੱਜ ਸਵੇਰੇ ਗਿਆਰਾਂ ਵਜੇ, ਆਪਣੇ ਕੋਲ ਡੀ ਸਾਹਿਬ ਨੇ ਬੁਲਾਇਆ ਸੀਗਾ। ਇਹ ਡੀ ਸਾਹਿਬ ਨੂੰ ਸ਼ਾਇਦ ਮਿਲ ਕੇ ਵੀ ਆਏ ਆ ਪਿਛਲੇ ਹਫ਼ਤੇ, ਪਰ ਡੀ ਸਾਹਿਬ ਨੇ ਬੁਲਾਇਆ ਵੀ ਸੀ ਤੇ ਇਹਨਾਂ ਨੂੰ ਮੈਸੇਜ ਵੀ ਲਗਾਇਆ ਸੀ ਕਿ ਡੀ ਸਾਹਿਬ ਨੇ ਤੁਹਾਨੂੰ ਕਾਲ ਕੀਤਾ ਹੈਗਾ, ਤੇ ਉੱਥੇ ਸ਼ਾਇਦ ਇਹ ਨਹੀਂ ਗਏ ਹੈਗੇ, ਤੇ ਜੇ ਚਾਹਣਗੇ ਤਾਂ ਉੱਥੇ ਜਾ ਵੀ ਸਕਦੇ ਨੇ, ਡੀ ਸਾਹਿਬ ਕੋਲ ਜਾ ਕੇ ਆਪਣੀ ਅਪੀਲ ਵੀ ਕਰ ਸਕਦੇ ਨੇ, ਤੇ ਅੱਗੇ ਜੋ ਕਾਰਵਾਈ ਹੈਗੀ, ਜੋ ਨਿਯਮ ਅਨੁਸਾਰ ਬਣਦੀ, ਉਹ ਕੀਤੀ ਜਾਏਗੀ।
ਠੀਕ।
ਠੀਕ ਹੈ।